ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਰੂੜਕੀ ਵੱਲੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕਬੱਡੀ ਟੂਰਨਾਮੈਂਟ 2 ਜਨਵਰੀ ਨੂੰ ਕਰਵਾਇਆ ਜਾ ਰਿਹਾ ਹੈ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਐਮ ਵੀਟਿੰਗ ਕਲੱਬ ਪ੍ਰਧਾਨ ਕੁਲਵਿੰਦਰ ਸਿੰਘ ਕੂਲਰ ਦੀ ਪ੍ਰਧਾਨਗੀ ਹੇਠ ਹੋਈ ਇਸ ਸਬੰਧੀ ਜਾਣਕਾਰੀ ਦਿੰਦੇ ਆ ਕਲੱਬ ਪ੍ਰਧਾਨ ਕੁਲਵਿੰਦਰ ਸਿੰਘ ਕੂਲਰ ਨੇ ਦੱਸਿਆ ਕਿ ਟੂਰਨਾਮੈਂਟ ਦੌਰਾਨ 35 ਕਿਲੋ 50 ਕਿਲੋ ਅਤੇ 70 ਕਿਲੋ ਭਾਰ ਵਰਗ ਦੇ ਮੁਕਾਬਲਿਆਂ ਤੋਂ ਇਲਾਵਾ ਆਲ オーਪਨ ਅਤੇ ਲੜਕੀਆਂ ਦੀ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ ओना कह की टूरनामेंट का उदघाटन रनजीतर कनेडा करना नकदी इनाम तू तो इला कलब दे गिन्ह देित किया जाएगा इस मौके कलब प्रधान कुलविंदर सिंह कूनर रशपाल सिंह सुधागर सिंह सुखविंदर सिंह हरमेश कूनर दविंदर सिंह रोमी ਮਨਜਿੰਦਰ ਸਿੰਘ ਖਾਲਸਾ ਜੋਗਾ ਸਿੰਘ ਸਤਵਿੰਦਰ ਸਿੰਘ ਰਿਹਲ ਵਿੰਦਸ ਸੁਮੰਤ ਤੋਂ ਇਲਾਵਾ ਪਿੰਡਵਾਸੀ ਹਾਜ਼ਰ ਸਨ ਇਨ ਤੋਂ ਸਪੋਰਟਸ ਕਲਮ ਰੋਡ ਕੀ ਵੱਲੋਂ ਜਨਵਰੀ 2 ਨੂੰ ਕੁਆਲਟੀ ਟੂਰਨਾਮੈਂਟ ਕਰਾਇਆ ਜਾ ਰਿਹਾ ਜਿਸ ਵਿੱਚ 35 50 ਤੇ 70 ਕਿਲੋ ਦੀਆਂ ਟੀਮਾਂ ਭਾਗ ਲੈਣਗੀਆਂ ਤੇ ਓਪਨ ਦਾ ਸ਼ੋਅ ਮੈਚ ਕਰਾਇਆ ਜਾਊਗਾ ਤੇ ਕੁੜੀਆਂ ਦਾ ਸ਼ੋਅ ਮੈਚ ਕਰਾਇਆ ਜਾਊਗਾ ਇਸ ਵਿੱਚ ਬੰਦੀਆ ਬੰਦੀਆ ਨਾਮ ਦਿੱਤੇ ਜਾਣਗੇ ਇਸ ਵੱਲ ਤੋਂ ਵੱਲ ਪਹੁੰਚ ਕੇ ਟੂਰਨਾਮੈਂਟ ਦੀ ਰਾਉਂਡ ਨੂੰ ਬਦਲ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਗੇਮਾਂ ਵੱਲੋਂ ਨਸ਼ੇ ਛੱਡ ਕੇ ਤੇ ਆਪਣੀ ਸਿਹਤ ਦਾ ਖਿਆਲ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਇਹ ਟੂਰਨਾਮੈਂਟ ਰੁਰਕੀ ਕਰਵਾਇਆ ਜਾ ਰਿਹਾ ਆ ਸ਼ਹੀਦ ਭਗਤ ਸਿੰਘ ਗਲਾਬ ਰੁਰਕੀ ਵੱਲੋਂ ਸਰਦਾਰ ਕੁਲਵਿੰਦਰ ਸਿੰਘ ਕੂਨਰ ਹੁਣੀ ਪ੍ਰਧਾਨ ਉਹਨਾਂ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਆ ਸੱਦੀਆਂ ਹੋਈਆਂ ਟੀਮਾਂ ਜਿਹਨਾਂ ਚੋਂ 35 ਕਿਲੋ 55 ਕਿਲੋ ਤੇ 70 ਕਿਲੋ ਇਹਨਾਂ ਟੀਮਾਂ ਦੇ ਮੈਚ ਕਰਵਾਏ ਜਾਣਗੇ ਕੁੜੀਆਂ ਦਾ ਸ਼ੋਅ ਮੈਚ ਹੋਊਗਾ ਪੈਟ ਪੱਤਰ ਓਪਨ ਹੋਊਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਾਫੀ ਟਾਈਮ ਤੋਂ ਰੋਡ ਕਿਚ ਟੂਰਨਾਮੈਂਟ ਬੰਦ ਪਈ ਸੀ ਇਹ ਇੱਕ ਇਹ ਨੌਜਵਾਨਾਂ ਦਾ ਸਾਰਾ ਸਾਰੇ ਨੌਜਵਾਨਾਂ ਦਾ ਸ਼ਿਲਾਂਘਾਯੋਗ ਕਦਮ ਹੈ ਵੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਦੁਬਾਰਾ ਅਸੀਂ ਕਬੱਡੀ ਨੂੰ ਪ੍ਰਮੋਟ ਕਰੀਏ ਨੌਜਵਾਨਾਂ ਨੂੰ ਚੰਗੀ ਸਿੱਖਿਆ ਮਿਲੇ ਜਿਹੜੇ ਸਾਡੇ ਬੱਚੇ ਆ ਅੱਜ ਦੀ ਪੀੜ੍ਹੀ ਦੇ ਉਹ ਮੋਬਾਈਲਾਂ ਨੂੰ ਛੱਡਣ ਤੇ ਟੀਵੀ ਟੀਵੀ ਨੂੰ ਛੱਡ ਕੇ ਜਾਂ ਹੋਰ ਨਸ਼ਿਆਂ ਨੂੰ ਜਾਂਦੇ ਆ ਉਹ ਕਬੱਡੀ ਵਾਜ ਪ੍ਰਕਰ ਰਹੀ ਆ ਜੀ ਕਿਉਂਕਿ ਅਸੀਂ ਜਿਹੜੀ ਸਾਡੀ ਗਰਾਊਂਡ 'ਚ ਨਿਆਣੇ ਆ ਰਹੇ ਆ ਉਹਨਾਂ ਨੂੰ ਭਾਜੀ ਹੁਣੀ ਡਾਈਟ ਦੇ ਰਹੇ ਆ ਕਬੱਡੀ ਵਾਲਿਆਂ ਨੂੰ ਡਾਈਟ ਦੇ ਰਹੇ ਆ ਖਾਣਾ ਵੀ ਚਲੋ ਕੋਸ਼ਿਸ਼ ਕਰ ਰਹੇ ਆ ਵੀ ਨਿਆਣਿਆਂ ਨੂੰ ਥੋੜੀ ਜਿਹੀ ਗਰਾਉਂਡ ਗਰਾਉਂਡ 'ਚ ਆਉਣਗੇ ਤਾਂ ਉਹਨਾਂ ਨੂੰ ਕੁਝ ਨਾ ਕੁਝ ਮਿਲੇ ਖਾਣ ਨੂੰ ਤੇ ਇਹ ਉਹਨਾਂ ਦਾ ਆਪਣਾ ਵजूद ਜਿਹੜਾ ਉਹ ਕਾਇਮ ਕਰ ਸਕਣ ਹਨਾ ਅਸੀਂ ਸਿਰਫ ਕਬੱਡੀ ਨੂੰ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਹਿਲਾਂ ਅਸੀਂ ਕਬੱਡੀ ਨੂੰ ਪ੍ਰਮੋਟ ਕਰੀਏ ਹੌਲੀ ਹੌਲੀ ਨੌਜਵਾਨ ਜੇ ਹੋਰ ਕੋਈ ਗੇਮ ਜਿਹੜੇ ਨਿਆਣੇ ਖੇਡਣੀ ਚਾਹੁੰਦੇ ਆ ਅਸੀਂ ਉਹਨ ਵੀ ਪ੍ਰਮੋਟ ਕਰਾਂਗੇ ਹਨਾ ਪਰ ਫਾਸ ਸਿੰਘ ਇਹ ਹੀ ਆ ਵੀ ਗਰਾਉਂਡਾਂ ਲਾਓ ਤੇ ਨਸ਼ਿਆਂ ਨੂੰ ਛੱਡੋ ਤਾਂ ਜਾਂ ਮਤਲਬ ਆ ਮੋਬਾਈਲ ਮਕਬੂਲ ਜਿਹੜੇ ਆ ਜਾਂ ਟੀਵੀ ਵਾਲ ਦੇਖਣਾ ਇਹਨਾਂ ਨੂੰ ਘੱਟ ਕਰੋ ਤਾਂ ਗਰਾਉਂਡ ਜਾ ਕੇ ਮਿਹਨਤ ਕਰਨ ਜੀ ਤੁਹਾਡੇ ਪਿੰਡ ਦੇ ਦੋ ਘਰਾਂ ਦੇ ਕਬੱਡੀ ਖਿਡਾਰੀ ਹੋਏ ਸੀ ਗੱਗੂ ਇਕ ਕਹਿਆ ਨਾ ਤੁਹਾਡੇ ਹੁੰਦਾ ਪਿੰਡ ਦਾ ਚੰਦਾ weight lifting ਦੇ ਕੁੜੀਆਂ ਵਾਲੇ ਹਾਂਜੀ ਤੇ ਉਹ ਵੀ ਤੁਹਾਡੇ ਜਿਦਾਂ ਬਹੁਤ ਵਧੀਆ ਸੀ ਉਹ ਲੜਕੀਆਂ ਜਿਹੜੀਆਂ ਸੀ ਸਰਕਾਰੀ ਜੋਬ ਤੇ ਵੀ ਲੱਗੀਆਂ ਕਲਵਿੰਦਰ ਭਾਈ ਉਹਨਾਂ ਨੇ ਉਦੋਂ ਸੱਦ ਕੇ ਕੀ ਉਹ ਵੀ ਉਦੋਂ ਦਾ ਪ੍ਰਾਲਾ ਕਰੋਗੇ ਦੇਖੋ ਕੋਸ਼ਿਸ਼ ਤਾਂ ਇਹ ਹੀ ਆ ਨਾ ਵੇੇ ਕੰਮ ਸੇ ਕਮ ਦੇਖੋ ਰੋਡ ਕੀ ਚ ਇੰਟਰਨੈਸ਼ਨਲ ਪਲੇਅਰ ਹੋਏ ਆ ਵਧੀਆ ਪਲੇਅਰ ਹੋਏ ਤਕਰੀਬ ਸਾਰੇ ਜਿੱਦਾਂ ਹੁਣ ਸੋਹਣ ਹੋ ਗਿਆ ਗੁੱਗੂ ਹੋ ਗਿਆ ਜੀਟੀ ਕੁੰਨਰ ਮੇਨ ਆ ਕਿਉਂਕਿ ਜੀਟੀ ਕੁੰਨਰ ਦੀ ਬੜੀ ਦੇਣ ਆ ਬਹੁਤ ਤਗੜੇ ਤਗੜੇ ਮੌਲਕਾਂ ਚ ਖੇਡਿਆ ਸਾਰੇ ਜਾਣਦੇ ਆ ਉਹਦੇ ਨਾਂ ਤੋਂ ਪਿੰਡ ਨੂੰ ਵੀ ਜਾਣਿਆ ਜਾਂਦਾ ਆ ਜਾਂ ਇੱਕ ਐਂਡਰਿਊ ਵੀ ਇੰਟਰਵਿਊ ਨਾਲ ਕੋਈ ਐਂਡਰਿਊ ਕੁੰਨਰ ਵੀ ਐਸਾ ਉਹ ਬਾਹਰ ਆਪਣੇ ਕਿੱਕ ਬੌਕਸਿੰਗ ਕਿੱਕ ਬੌਕਸਿੰਗ ਕਰਦੇ ਹੈਗੇ ਆ ਤੇ ਇਦਾਂ ਬਹੁਤ ਰੌੜਕੀ ਦੇ ਜਿਹੜੇ ਪਲੇਅਰ ਆ ਉਹਨਾਂ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਇਹੀ ਆ ਵੀ ਕਮ ਸੇ ਕਮ ਉਹਨਾਂ ਨੂੰ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਸੇਧ ਲੈ ਲੈਣੀ ਚਾਹੀਦੀ ਹੈ ਹਾਂਜੀ